ਫਗਵਾੜਾ ਨਜ਼ਦੀਕ ਪਿੰਡ ਖਜੂਰਲਾ ਦੇ ਰਹਿਣ ਵਾਲੇ ਇੱਕ ਨੌਜਵਾਨ ਆਰੀਅਨ ਪੁੱਤਰ ਵਿਜੇ ਕੁਮਾਰ ਉੱਪਰ ਉਸਦੇ ਹੀ ਪਿੰਡ ਦੇ ਨੌਜਵਾਨ ਮੰਗੀ ਨੇ ਉਸ ਨੂੰ ਇੱਕ ਐਨਆਰਆਈ ਦੀ ਕੋਠੀ ਵਿੱਚ ਬੁਲਾ ਕੇ ਨੇਲ ਕਟਰ ਤੋਂ ਬਣੇ ਤਿੱਖੇ ਚਾਕੂ ਨਾਲ ਹਮਲਾ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਸੀ। ਪੀੜਤ ਨੌਜਵਾਨ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਹਮਲੇ ਦੌਰਾਨ ਉਕਤ ਹਮਲਾਵਰ ਨੇ ਆਰੀਅਨ ਦੇ ਪਿਤਾ ਕੋਲੋਂ ਫੋਨ ਤੇ ਵੀਹ ਲੱਖ ਰੁਪਏ ਫਿਰੌਤੀ ਦੀ ਮੰਗ ਵੀ ਕੀਤੀ। ਜ਼ਖਮੀ ਆਰੀਅਨ ਕਿਸੇ ਤਰ੍ਹਾਂ ਬਚ ਕੇ ਕੋਠੀ ਤੋਂ ਬਾਹਰ ਆਇਆ ਤੇ ਉਸ ਦੇ ਪਰਿਵਾਰ ਨੇ ਉਸ ਨੂੰ ਨਾਜ਼ੁਕ ਹਾਲਤ ਵਿੱਚ ਸਿਵਲ ਹਸਪਤਾਲ ਫਗਵਾੜਾ ਵਿੱਚ ਦਾਖਲ ਕਰਵਾਇਆ। ਮਾਮਲੇ ਸਬੰਧੀ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਪੀੜਤ ਦੇ ਬਿਆਨਾਂ ਤੇ ਪੁਲਿਸ ਨੇ ਮੰਗੀ ਨਾਮ ਦੇ ਨੌਜਵਾਨ ਖਿਲਾਫ ਮਾਮਲਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਗਿਆ। ਪਰਿਵਾਰਕ ਮੈਂਬਰਾਂ ਦਾ ਆਰੋਪ ਹੈ ਕਿ ਪੁਲਿਸ ਵੱਲੋਂ ਸਹੀ ਧਾਰਾਵਾਂ ਨਹੀਂ ਜੋੜੀਆਂ ਗਈਆਂ, ਜਿਸ ਕਰਕੇ ਉਹਨਾਂ ਨੇ ਜਲੰਧਰ ਨੈਸ਼ਨਲ ਹਾਈਵੇ ਉੱਪਰ ਆ ਕੇ ਆਵਾਜਾਈ ਬੰਦ ਕਰ ਦਿੱਤੀ ਗਈ ਤੇ ਇਨਸਾਫ ਲਈ ਇਕੱਠੇ ਹੋਏ ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਵੀ ਕੀਤੀ। ਪਰਿਵਾਰਕ ਮੈਂਬਰਾਂ ਵੱਲੋਂ ਹਾਈਵੇ ਰੋਕਣ ਤੋਂ ਬਾਅਦ ਹਾਈਵੇ ਤੇ ਭਾਰੀ ਟ੍ਰੈਫਿਕ ਜਾਮ ਲੱਗ ਗਿਆ, ਜਿਸ ਕਾਰਨ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਵੀ ਕਰਨਾ ਪਿਆ। ਮਾਮਲੇ ਨੂੰ ਗਰਮਾਉਂਦੇ ਦੇਖ ਭਾਰੀ ਪੁਲਿਸ ਫੋਰਸ ਮੌਕੇ ਤੇ ਪਹੁੰਚ ਗਈ ਅਤੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਕੇ ਹਾਈਵੇ ਨੂੰ ਖਾਲੀ ਕਰਵਾਇਆ ਗਿਆ। ਉਧਰ ਇਸ ਮੌਕੇ ਸਾਡੇ ਸਹਿਯੋਗੀ ਨਾਲ ਡੀਐਸਪੀ ਭਾਰਤ ਭੂਸ਼ਣ ਨੇ ਗੱਲਬਾਤ ਕੀਤੀ ਹੈ ਤੇ ਉਹਨਾਂ ਕਿਹਾ ਕਿ ਐਫਆਈਆਰ ਦਰਜ ਹੋ ਚੁੱਕੀ ਹੈ ਅਤੇ ਇੱਕ ਦੋਸ਼ੀ ਗ੍ਰਿਫਤਾਰ ਵੀ ਹੈ। ਜਾਂਚ ਦੌਰਾਨ ਹੋਰ ਦੋਸ਼ੀ ਸਾਹਮਣੇ ਆਉਣ ਤੇ ਉਹਨਾਂ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਪੀੜਿਤ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਅਤੇ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀਆਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। NDTV Punjab ਨਿਊਜ਼ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਉਹ ਵੀਹ ਲੱਖ ਉਹ ਮੰਗਦੇ ਆ, ਸਾਡਾ ਤਾਂ ਉਹ ਭੁੱਖੇ ਨੰਗੇ ਦਾ ਕਾਹਦਾ ਸਾਡਾ ਲੈਣ ਦੇਣਾ ਹੈਗਾ ਹੈਂ?
ਪਾਪਾ।
ਚੱਕ ਲੈਣ ਡੀਐਸ। ਹਾਂਜੀ, ਮਨੀਸ਼ ਕੁਮਾਰ ਪੰਚ ਨੂੰ ਫੋਨ ਆਇਆ ਕਿ ਹੈਪੀ ਨੂੰ ਦੱਸ ਦੱਸ ਕਿੱਥੇ ਉਹਨੂੰ ਚੱਕਣ ਲੱਗੇ ਆ। ਚੱਕ ਲੈਣ, ਕੋਈ ਗੱਲ ਨਹੀਂ, ਚੱਕ ਲੈਣ, ਕੋਈ ਗੱਲ ਨਹੀਂ, ਚੱਕਣ ਸਹੀ, ਚੱਕਣ ਦੇ ਦੇ ਜੀ, ਠੀਕ ਹੈ ਨਾ? ਕੋਈ ਨਹੀਂ
ਹੋਇਆ ਹੈਗਾ, ਇਹ ਜ਼ਿਆਦਾ ਹੀ ਹੋਊਗਾ।
ਨਹੀਂ, ਏਡੀ ਗੱਲ ਹੋ ਗਈ, ਪੁਲਿਸ ਕੁਛ ਕਰਦੀ ਨਹੀਂ ਹੈਗੀ। ਹਲੇ ਕੋਈ ਗੱਲ ਹੀ ਨਹੀਂ ਹੋਈ, ਗੱਲ ਕੋਈ ਹੋਈ ਨਹੀਂ ਹਲੇ।
ਮਾਰੋ ਗੋਲੀ ਜੀ ਸਾਡੇ।
ਏਡੀ ਗੱਲ ਹੋ ਗਈ, ਹਲੇ ਪੁਲਿਸ ਕੁਛ ਕਰਦੀ ਨਹੀਂ।
ਮੈਂ ਕਿੱਥੇ ਰੋਡ ਬੰਦ ਤੇ ਵੱਲੋਂ ਕੋਈ ਕੋਈ ਗੱਲ ਨਹੀਂ।
ਸਾਰੇ ਚੁਕਾਉਣੇ ਆ ਅਸੀਂ।
ਬੋਲੋ ਬੋਲੋ।
ਅੱਜ ਕੀ ਨਾਂ ਜੀ ਆਪਣਾ?
ਮੇਰਾ ਨਾਮ ਪਰਮਜੀਤ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਖਜੂਰਲੇ ਦੇ।
ਅੱਜ ਹਾਈਵੇ ਨੈਸ਼ਨਲ ਰੋਕਿਆ, ਕਿਸ ਸੰਬੰਧ ਦੇ ਵਿੱਚ ਰੋਕਿਆ ਹੈ?
ਮੇਰੇ ਬੱਚੇ ਨੂੰ ਵੱਢ ਟੁੱਕ ਕੇ ਪਿੰਡ ਦੇ ਮੁੰਡੇ ਨੇ ਸਿੱਟਿਆ, ਉੱਤੇ ਅਸੀਂ ਪਰਚਾ ਦਿੱਤਾ, ਕੋਈ ਕਾਰਵਾਈ ਨਹੀਂ ਪ੍ਰਸ਼ਾਸਨ ਨੇ ਕੀਤੀ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਮੰਗੀ ਨਾ ਆਇਆ ਮੁੰਡੇ ਦਾ?
ਖਜੂਰਲੇ ਦੇ।
ਕੀ ਆਪਣਾ ਅਗਲਾ ਕੀ ਸੰਬੰਧੀ ਰਣਨੀਤੀ ਹੈ?
ਮੰਗੀ ਆ ਨਾ ਉਹਦਾ।
ਪ੍ਰਸ਼ਾਸਨ ਮੰਗਦਾ?
ਪ੍ਰਸ਼ਾਸਨ ਤੋਂ ਮੇਰੇ ਬੱਚੇ ਨੂੰ ਇਨਸਾਫ ਮਿਲੇ ਤੇ ਤਿੰਨ ਸੌ ਸੱਤ ਧਾਰਾ ਉੱਤੇ ਲਾਈ ਜਾਵੇ ਤੇ ਪਰਿਵਾਰ ਨੂੰ ਸਾਡੇ ਸਾਹਮਣੇ ਚੱਕ ਕੇ ਲਿਜਾਇਆ ਜਾਵੇ।
ਤੁਹਾਡਾ ਜਿਹੜਾ ਬੱਚਾ ਵਾ, ਉਹਦਾ ਨਾਂ ਕੀ ਹੈ?
ਆਰੀਅਨ।
ਇੱਕੋ ਇੱਕ ਬੱਚਾ, ਉਹਨਾਂ ਦਾ ਨਾਂ ਕੀ ਹੈ ਜਿਹੜੇ ਦੂਸਰੇ ਮੁੰਡੇ ਦਾ ਨਾਂ?
ਮੰਗੀ ਆ ਉਹਦਾ ਨਾਂ।
ਉਹਨਾਂ ਦੀ ਫੈਮਿਲੀ ਘਰ ਬੈਠੀ।
ਉਹ ਵੀ ਖਜੂਰਲੇ ਦਾ ਆ।
ਫੈਮਿਲੀ ਸਾਰੀ ਸਹੀ ਸਲਾਮਤ ਬੈਠੀ ਘਰ।
ਫੈਮਿਲੀ ਸਾਰੀ ਘਰ ਬੈਠੀ ਉਹਨਾਂ ਦੀ। ਰਣਦੀਪ ਕੌਰ ਆ।
ਚਰਨਦੀਪ ਜੀ, ਆਪਣਾ ਹਾਈਵੇ ਅੱਜ ਨੈਸ਼ਨਲ ਰੋਕਿਆ, ਕਿਸ ਸੰਬੰਧ ਵਿੱਚ ਰੋਕਿਆ ਹੈ?
ਸਰ, ਇਹ ਸਾਡੇ ਪਿੰਡ ਦੇ ਇੱਕ ਮੁੰਡੇ ਆਰੀਅਨ ਨੂੰ ਆ ਨਾ ਕਿਡਨੈਪ ਕੀਤਾ ਸੀਗਾ ਥੋੜੇ ਦਿਨ ਪਹਿਲਾਂ। ਕਿਡਨੈਪ ਕਰਕੇ ਉਹਨੂੰ ਮਾਰ ਕਟਾਈ ਕੀਤੀ, ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਮਾਰ ਕਟਾਈ ਤੇ ਇੱਕ ਪਾਸੇ ਰਹੀ, ਉਹਨੂੰ ਮਾਰਿਆ ਮਾਰ ਹੀ ਦਿੱਤਾ ਸੀ। ਉਹ ਆਪਣੀ ਹਿੰਮਤ ਤੇ ਛੁੱਟ ਕੇ ਬਾਹਰ ਗਿਆ ਆ। ਆਪਣੀ ਹਿੰਮਤ ਤੇ ਸਾਰੇ ਬੱਚੇ ਪਿੰਡ ਦੇ ਲੱਭ ਰਹੇ ਸੀ ਉਹਨੂੰ, ਜਦ ਕਿ ਉਸ ਗੇਟ ਦੇ ਵਿੱਚ ਲੱਤਾਂ ਵੀ ਮਾਰੀਆਂ ਨਿਆਣਿਆਂ ਨੇ। ਇਹਨੀ ਰਾਤ ਨੂੰ ਗੇਟ ਨਹੀਂ ਖੋਲਿਆ ਜਦ ਮੁੰਡਾ ਉੱਥੇ ਸੀਗਾ।
ਕੋਈ ਪੈਸੇ ਦੀ ਡਿਮਾਂਡ ਵਗੈਰਾ ਵੀ ਕੀਤੀ ਆ?
ਬਿਲਕੁਲ, ਇਹਨਾਂ ਨੇ ਵੀਹ ਲੱਖ ਦੀ ਫਰੋਤੀ ਮੰਗੀ ਆ।
ਅੱਛਾ ਜੀ।
ਜਿਹੜਾ ਮੰਗੀ ਮੁੰਡਾ ਆ, ਉਹਨੇ ਵੀਹ ਲੱਖ ਦੀ ਫਰੋਤੀ ਦੀ ਮੰਗ ਕੀਤੀ।
ਮੰਗੀ ਕੌਣ ਆ ਜੀ, ਕਿੱਥੇ ਦਾ ਰਹਿਣ ਵਾਲਾ ਉਹ?
ਇਹ ਵੀ ਖਜੂਰਲੇ ਪਿੰਡ ਦਾ ਆ, ਖਜੂਰਲੇ ਪਿੰਡ ਦਾ ਆ ਇਹ ਵੀ। ਮੁੰਡੇ ਤੋਂ ਫਰੋਤੀ ਮੰਗੀ ਗਈ ਆ, ਕਹਿੰਦੇ ਜੇ ਤੂੰ ਬਚ ਗਿਆ ਫੇਰ ਸਾਨੂੰ ਇੱਕ ਲੱਖ ਰੁਪਈਆ ਦੇ ਕੇ ਜਾਵੀਂ।
ਤੇ ਆ- ਆਰੀਅਨ ਦਾ ਕੀ ਕੰਡੀਸ਼ਨ ਕੀ ਆ ਆਰੀਅਨ ਦੀ ਜਿਹੜਾ
ਜੀ ਵੀਹ ਲੱਖ ਰੁਪਇਆ, ਵੀਹ ਲੱਖ ਰੁਪਇਆ
ਹਾਂਜੀ,
ਆਰੀਅਨ ਮੁੰਡਾ ਵਾ, ਉਹ- ਉਹਦੀ ਕੰਡੀਸ਼ਨ ਕਿੱਦਾਂ?
ਹਸਪਤਾਲ ਦਾਖਲਾ
ਉਹਦੀ ਸੀਰੀਅਸ ਆ ਕੰਡੀਸ਼ਨ, ਉਹ ਹਸਪੀਟਲ ਦਾਖਲ ਆ।
ਤੇ ਮਤਲਬ ਕਿ
ਆਪਣੇ ਨਾ ਮੈਂ ਇਹ ਸਾ- ਕਹਿੰਦੀ ਕਾਨੂੰਨ ਨੂੰ ਅੱਜ ਤੋਂ ਚਾਰ ਦਿਨ ਪਹਿਲਾਂ, ਹਫ਼ਤਾ ਪਹਿਲਾਂ ਮੇਰੇ ਬੇਟੇ ਨਾਲ ਵੀ ਇਹ ਗੱਲਾਂ ਹੋ ਚੁੱਕੀਆਂ ਆ।
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੇ ਨਾ ਮਾਮਲਾ?
ਪ੍ਰਸ਼ਾਸਨ ਦੇ ਧਿਆਨ ਵਿੱਚ ਇਸ ਕਰਕੇ ਲਿਆਉਂਦੇ ਆ ਵੀ ਹੈ ਨਾ, ਥੋੜੇ ਦਿਨ ਪਹਿਲਾਂ ਮੇਰੇ ਮੁੰਡੇ ਨਾਲ ਵੀ ਇਹ ਬੀਤ ਚੁੱਕੀ ਆ। ਮੇਰੇ ਮੁੰਡੇ ਨਾਲ ਬੀਤੀ, ਅੱਜ ਇਹਨਾਂ ਦੇ ਮੁੰਡੇ ਨਾਲ ਬੀਤੀ, ਕੱਲ ਨੂੰ ਕਿਸੇ ਹੋਰ ਦੇ ਬੱਚੇ ਨਾਲ ਬੀਤੂਗੀ।
ਤੁਹਾਡੇ ਬੱਚੇ ਦਾ ਨਾਂ ਕੀ ਹੈ ਜੀ?
ਮੇਰੇ ਬੇਟੇ ਦਾ ਨਾਂ ਲਾਜ਼ਰਸ ਸਿੰਘ ਆ। ਇਹ ਮੁਲਾਜ਼ਮ ਦੇ ਬੱਚੇ ਨਾਲ ਇਹ ਕੁਝ ਹੋ ਸਕਦੀ, ਅਸੀਂ ਤਾਂ ਆਮ ਬੰਦੇ ਆ, ਸਾਡੇ ਨਾਲ ਕਿਉਂ ਨਹੀਂ ਹੋ ਸਕਦੀ ਹੈਗੀ? ਉਹਦੇ ਤੇ ਧਾਰਾ ਲੱਗਣੀਆਂ ਚਾਹੀਦੀਆਂ, ਸ਼ੜਯੰਤਰ ਰਚਨ ਦੀ ਧਾਰਾ ਲੱਗਣੀ ਚਾਹੀਦੀ ਇੱਕ ਸੌ ਵੀਹ।
ਕੀ ਆਪ- ਕੀ ਆਪਾਂ ਮੰਗ ਰੱਖਦੇ ਆ?
ਵੀ ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਮੰਗਦੇ ਆ, ਉਹਨੂੰ ਇਨਸਾਫ ਚਾਹੀਦਾ, ਮੁੰਡੇ ਨੂੰ ਇਨਸਾਫ ਦਵਾਇਆ ਜਾਵੇ।
ਨੇ ਲੈ ਕੇ ਆਪਣੇ
ਮਾਂ-ਬਾਪ ਨੂੰ ਧਮਕੀਆਂ ਦੇ।
ਉਹਦੇ ਤੇ ਜਿਹੜੀਆਂ ਧਾਰਾ ਆ, ਉਹ ਲੱਗਣੀਆਂ ਚਾਹੀਦੀਆਂ।
ਸਾਈਨ ਕਰਕੇ ਦਿੱਤੇ ਆ, ਅਸੀਂ ਧਾਰਾ ਲਾਵਾਂਗੇ। ਪੁਲਿਸ ਤੇ ਲੈ ਕੇ ਦੇਤੇ ਆ ਸਾਨੂੰ, ਅਸੀਂ ਧਾਰਾ ਜੋ ਬਣਦੀਆਂ ਧਾਰਾ ਲਾਈਆਂ ਜਾਣਗੀਆਂ, ਆਪਣੇ ਸਾਈਨ ਕਰਦੇ ਆ, ਵਿਜ- ਅਮ, ਕਰਦੇ ਆ ਜੀ। ਜਿਹੜੀ ਇੱਕ ਸੌ ਸੱਤ ਬਣਦੀ ਆ, ਉਹ ਇੱਕ ਸੌ ਨੌਂ ਦੀ ਹੁਣ ਬਣਦੀ ਪਈ ਆ।
ਮੇਰਾ ਨਾਮ ਬਲਵੀਰ ਚੰਦ ਆ, ਮੁੰਡਾ ਇਹ ਖਜੂਰਲਿਆ ਮੇ- ਮੇਰਾ ਪਿੰਡ ਆ।
ਬਲਵੀਰ ਸਿੰਘ ਜੀ, ਕਿੱਥੋਂ ਰਹਿਣ ਵਾਲੇ ਆ? ਹਾਂਜੀ, ਕੀ ਮਾਮਲਾ ਕੀ ਜਿਹੜਾ ਅੱਜ ਧਰਨਾ ਦਿੱਤਾ ਵਾ?
ਆਰੀਅਨ ਦਾ ਮੈਂ ਤਾਇਆ, ਜਿਹੜਾ ਮੁੰਡਾ ਵੱਢਿਆ ਆ। ਮੁੰਡੇ ਨੂੰ ਬ- ਅ, ਭੁਲੇ- ਭੁਲੇਖੇ ਨਾਲ ਬਕਾ- ਬ- ਬੁਲਾ ਕੇ ਆਪਣੀ ਕੋਠੀ 'ਚ ਕਿਡਨੈਪ ਕਰ ਲਿਆ।
ਕਿਡਨੈਪ ਕਰ ਲਿਆ,
ਵੀਹ ਲੱਖ ਦੀ ਡਿਮਾਂਡ ਕਰ ਲਈ ਉਹਦੇ ਕੋਲੋਂ। ਮੁੰਡਾ ਮੁੰਡਾ ਵੱਢ ਵੱਢ ਸੁੱਟਿਆ ਆ।
ਬਾਹਰ ਸੁੱਟਿਆ।
ਤਾਂ ਫਿਰ ਸਾਰੀ ਰਾਤ ਹੀ ਅੰਦਰ ਰੱਖਿਆ, ਤਾਂ ਢਾਈ ਢਾਈ ਕੁ ਵਜੇ ਨਾਲ ਮੁੰਡਾ ਛੱਡਿਆ ਗਿਆ। ਜਦੋਂ ਅਸੀਂ ਉਹਦੀ ਹਾਲਤ ਦੇਖੀ ਤਾਂ ਅਸੀਂ ਪੰਦਰਾਂ ਵੀਹ ਮਿੰਟ ਘਰ ਉਹਨੂੰ ਰੱਖਿਆ, ਫਟਾਫਟ ਹਸਪੀਟਲ ਲੈ ਗਏ। ਉਹ ਉਹਨਾਂ ਦੇ ਫਿਰ ਉਹ ਉਹ ਢਿੱਡ ਪਾੜਿਆ ਆ।
ਜਿੱਥੇ ਹੁਣ ਵੀ ਕੰਡੀਸ਼ਨ ਉਹਦੀ ਸੀਰੀਅਸ ਆ।
ਹਜੇ ਵੀ ਕੰਡੀਸ਼ਨ ਉਹਦੀ ਸੀਰੀਅਸ ਆ।
ਹਾਂ, ਤੇ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ।
ਤਾਂ ਪਰ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ। ਏਐਸਆਈ ਦਾ ਮੁੰਡਾ ਆ, ਏਐਸਆਈ ਦਾ ਮੁੰਡਾ ਆ।
ਮੇਰਾ
ਅ-
ਕੀ ਨਾਮ ਮੁੰਡੇ ਦਾ?
ਭਰਾ ਕਹਿ, ਮੇਰਾ ਭਰਾ
ਮੇ- ਮੇਰਾ ਭਰਾ ਵਿਜੇ ਕੁਮਾਰ ਏਐਸਆਈ।
ਮੁੰਡੇ ਦਾ ਨਾਂ ਕੀ ਹੈ ਯਾਰ?
ਆਰੀਅਨ, ਆਰੀਅਨ।
ਆਰੀਅਨ, ਆਰੀਅਨ, ਆਰੀਅਨ।
ਮੁੰਡੇ ਦਾ ਨਾਂ ਕੀ?
ਇੱਕ ਮਿੰਟ, ਮੈਂ ਭਾਜੀ ਡੀਐਸਪੀ ਸਾਹਿਬ ਨੂੰ ਮੌਕੇ ਤੇ ਫੜਾਇਆ।
ਆ ਕੇ ਜਾਵਾਂਗੇ।
ਕੀ ਨਾਂ ਜੀ? ਇੱਕ ਮਿੰਟ ਜੀ ਆਪਣਾ।
ਮੇਰਾ ਨਾਮ ਅਜੇ ਕੁਮਾਰ ਹੈ ਜੀ, ਸਾਡਾ ਲੜਕਾ ਹੈ ਆਰੀਅਨ
ਹਾਂਜੀ ਭਾਈ, ਕਿੱਥੇ ਰਹਿਣ ਵਾਲੇ?
ਹਾਂਜੀ,
ਕਿੱਥੇ ਰਹਿਣ ਵਾਲੇ?
ਖਜੂਰਲੇ ਦੇ ਜੀ।
ਖਜੂਰਲੇ ਦੇ ਰਹਿਣ ਵਾਲੇ। ਅੱਜ ਤੁਸੀਂ ਇੱਥੇ ਧਰਨਾ ਦਿੱਤਾ ਵਾ ਸੜਕ ਦੇ ਉੱਪਰ ਕਿ ਜੀਟੀ ਰੋਡ ਹਾਈਵੇ ਉੱਪਰ, ਕੀ ਮਾਮਲਾ ਕੀ ਸਰ?
ਹਾਂਜੀ ਸਰ, ਅਸੀਂ ਦੋ ਤਿੰਨ ਦਿਨ ਇਹਨਾਂ ਸਾਡੇ ਲੜਕਾ ਸੀਗਾ, ਵੀਰਵਾਰ ਦਾ ਰਾਤ ਦਾ ਸੱਤ ਵਜੇ ਦਾ ਸਾਡਾ ਕਿਡਨੈਪ ਕੀਤਾ। ਸੱਤ ਸੱਤ ਵਜੇ ਦਾ ਸਾਡਾ ਲੜਕਾ ਕਿਡਨੈਪ ਕੀਤਾ ਆ। ਅਸੀਂ ਰਾਤ ਨੂੰ ਇਹਦੀ ਮੰਮੀ ਨੇ ਫੋਨ ਕੀਤਾ, ਆਰੇ ਕਿੱਥੇ, ਸੁੱਚ ਬੰਦ ਕੀਤਾ ਪਿਆ ਉਹਦਾ। ਇਹਨਾਂ ਨੇ ਸਾਰੀ ਭੱਜ ਭੱਜ ਦੌੜ ਕੀਤੀ ਤੇ ਰਾਤ ਨੂੰ ਗਿਆਰਾਂ ਵਜੇ ਫੋਨ ਆਉਂਦਾ ਸੀ ਮੰਮੀ ਨੂੰ ਵੀ ਨਹੀਂ, ਪਹਿਲਾਂ ਤਾਂ ਦਸ ਵਜੇ ਡੈਡੀ ਨੂੰ ਫੋਨ ਆਇਆ ਵੀ ਕਿਡਨੈਪਿੰਗ ਦਾ ਵੀਹ ਲੱਖ ਰੁਪਈਆ ਮੰਗਦੇ ਪਏ ਆ। ਉਹ ਡੈਡੀ ਉਧਰ ਐਂਟਰ ਕਰਨ ਗਏ, ਐਂਟਰ ਕਰਕੇ ਵਾਪਸ ਆ ਗਏ। ਇੱਥੇ ਪਤਾ ਕੀਤਾ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਕੋਈ ਕਾਲ ਡਿਟੇਲ ਕਢਾਈ। ਕਾਲ ਡਿਟੇਲ ਮੈਂ ਆਪਣੇ ਹਮ ਥੋੜੇ ਦਰਦ ਨਾਲ ਕਢਾਈ ਹਮ ਕਾਲ ਡਿਟੇਲ।
ਹਾਂ,
ਜੇ ਕਿਸੇ ਨੂੰ ਪਤਾ ਮੈਂ ਕਾਲ ਡਿਟੇਲ ਕਢਾਈ, ਮੈਨੂੰ ਪਤਾ ਕਿੱਦਾਂ ਕਢਾਈ ਆ।
ਬਿਲਕੁਲ ਬਿਲਕੁਲ।
ਕੋਈ ਡਿਪਟੀ ਸਾਹਿਬ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ?
ਡਿਪਟੀ ਸਾਹਿਬ ਕਹਿੰਦੇ ਆ ਜੀ ਲੜਾਈ ਤੇ ਝਗੜਾ ਜੀ। ਡਿਪਟੀ ਸਾਹਿਬ ਕਹਿੰਦੇ ਲੜਾਈ ਹੋਈ ਆ, ਇਹ ਪੈਸੇ ਦਾ ਲੈਣ ਦੇਣਾ ਕੁਛ ਨਹੀਂ।
ਹਾਂਜੀ, ਪੈਸੇ ਦਾ ਲੈਣ ਦੇਣ ਦੱਸਦੇ ਆ, ਕੋਈ ਨਹੀਂਗਾ।
ਉਹਦੇ ਜਿਹੜੀ ਸੱਟਾਂ ਚੋਟਾਂ ਲੱਗੀ ਆ, ਆਹ ਵੀਡੀਓ ਮੇਰੇ ਕੋਲ ਬਕਾਇਦਾ ਪਈ ਆ।
ਕਿੰਨੇ ਪੈਸੇ ਦੀ ਡਿਮਾਂਡ ਰੱਖਦੇ?
ਵੀਹ ਲੱਖ ਦੀ ਡਿਮਾਂਡ ਕੀਤੀ ਆ ਜੀ, ਵੀਹ ਲੱਖ ਦੀ।
ਵੀਹ ਲੱਖ ਦੀ ਫਰੋਤੀ।
ਹਾਂਜੀ,
ਹਾਂਜੀ।
ਹੁਣ ਅਸੀਂ ਜਿਹੜੀ ਤਿੰਨ ਸੌ ਸੱਤ ਦੀ ਜਿਹੜੀ ਤਿੰਨ ਸੌ ਸੱਤ ਦੀ ਤਾਂ ਬਣਦੀ ਧਾਰਾ ਨਾ, ਉਹ ਲਾਈ ਜਾਵੇ। ਹੁਣ ਉਹ ਚੇਂਜ ਹੋਈ ਆ ਥੋੜੀ, ਇੱਕ ਸੌ ਨੌਂ ਖਰੇ ਹੋਈ ਆ, ਕਿੱਦਾਂ ਹੋਈ ਆ ਉਹ। ਐਸਐਚਓ ਸਾਹਿਬ ਕਹਿੰਦੇ ਅਸੀਂ ਕਰਾਂਗੇ ਕਾਰਵਾਈ। ਸਾਡੇ ਕੋਲ ਪਿੰਡ ਦਸ ਮਿੰਟ 'ਚ ਪਿੰਡ ਆਏ ਨਾ ਪਿੰਡ ਆਏ ਤਾਂ ਅਸੀਂ ਫਿਰ ਕਰਾਂਗੇ ਜੀ।
ਅਗਲੀ ਰਣਨੀਤੀ ਕੀ ਹੈ ਜੀ ਆਪਣੀ ਜੇ?
ਹਾਂ,
ਦੱਸਣਾ ਤਾਂ ਇਹੀ ਆ ਨਾ।
ਹਾਂਜੀ, ਅਗਲੀ ਜੇ ਨਹੀਂ ਅਸੀਂ ਕਰਦੇ, ਫੇਰ ਰੋਡ ਤੇ ਆ ਜਾਵਾਂਗੇ
ਅਗਲੀ ਰਣਨੀਤੀ ਕੀ ਹੈ ਜੀ ਆਪਣੀ?
ਇਹ ਰੋਡ ਜਾਮ ਕੀਤਾ ਜਾਊਗਾ।
ਅਸੀਂ। ਅਸੀਂ ਰੋਡ ਫੇਰ ਰੋਡ ਜਾਮ ਕੀਤਾ ਜਾਊਗਾ ਜੀ।
ਹਾਂਜੀ, ਜਦ ਤੱਕ ਕਾਰਵਾਈ ਨਹੀਂ ਹੁੰਦੀ ਉਦੋਂ ਤੱਕ ਰੋਡ।
ਸਾਡਾ ਸਾਰਾ ਪਿੰਡ ਸਾਡਾ ਪਿੰਡ ਸਾਰਾ ਸਾਡੇ ਨਾਲ ਆਇਆ, ਸਾਡੇ ਪਿੰਡ ਦਾ ਸਾਰਾ ਧੰਨਵਾਦ ਆ ਜੀ।
ਜਦੋਂ ਤੱਕ ਨਿਆਂ ਨਹੀਂ ਮਿਲਦਾ, ਏਦਾਂ ਹੀ ਕੰਮ ਚੱਲੂਗਾ।
ਸਰ, ਇੱਕ ਫਿਊਲ ਹਾਈਵੇ ਨੈਸ਼ਨਲ ਸਰ ਇੱਕ ਨਕਸ਼ਾ ਹੋਇਆ, ਜਾਮ ਲੱਗਾ ਹੋਇਆ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ? ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਇਹ ਕੋਈ ਕਰੀਬ ਤਿੰਨ ਚਾਰ ਦਿਨ ਪਹਿਲਾਂ ਇੱਕ ਕਿਡਨੈਪਿੰਗ ਦਾ ਪਰਚਾ ਦਿੱਤਾ ਸੀ, ਐਫ I R registered ਆ। ਜਿਹੜਾ ਮੇਨ ਕਲਪਰੇਟ ਸੀ, ਉਹਨੂੰ ਗ੍ਰਿਫਤਾਰ ਕਰ ਲਿਆ ਸੀ। ਇਹਨਾਂ ਦੀ ਮੰਗ ਸੀ ਉਹਦੇ ਪਰਿਵਾਰ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ। ਇਹ ਇਨਵੈਸਟੀਗੇਸ਼ਨ ਕਰਾਂਗੇ, ਜੇ ਕੋਈ ਪਰਿਵਾਰ ਦਾ ਕਿਸੇ ਹੋਰ ਦਾ ਵੀ ਰੋਲ ਆਏਗਾ ਵਿੱਚ ਤੇ ਉਹਨੂੰ ਗ੍ਰਿਫਤਾਰੀ ਪਾਈ ਜਾਏਗੀ।
ਧਰਨਾ ਵਗੈਰਾ ਚੱਕੋਗੇ ਸਰ?
ਹਾਂਜੀ ਹਾਂਜੀ ਉਹ ਪੰਜ ਸੱਤ ਮਿੰਟ ਪਹੁੰਚਣ ਤੋਂ ਬਾਅਦ ਇਹਨਾਂ ਨੇ ਉਸੇ ਵੇਲੇ ਹੀ ਇਹਨਾਂ ਦੀ ਜਿਹੜੀਆਂ ਗੱਲਬਾਤ ਸੁਣ ਲਈ ਸੀ ਤੇ ਫਿਰ ਚੱਲ ਗਏ ਘਰ ਨੂੰ।